ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਸਾਰੇ? ਤੇ ਅੱਜ ਆਪਾਂ ਵੱਢੀ ਨੇ ਪੱਠੇ। ਪੱਠਿਆਂ ਦਾ ਹੀ ਮੈਂ ਕਿਹਾ ਬਲੌਗ ਬਣਾ ਦਈਏ, ਬੈਠੇ ਸੋਚੀ ਜਾਂਦੇ ਵੱਢਦਾ ਵੱਢਦਾ। ਤੇ ਦਾਤੀ ਹੈਗੀ ਆਪਣੇ ਕੋਲੇ, ਜਮੀ ਵੱਢੀ ਜਾਂਦੇ ਆ। ਦੇਖੋ ਕਿੱਡੀ ਕਿੱਡੀ ਪੱਕ ਗਈ, ਵੱਡੀ ਵੱਡੀ ਜਮੀ। ਲਈ ਆਪਾਂ ਮੁੱਲ, ਆਪਣੇ ਪੱਠੇ ਛੋਟੇ ਆ ਜੀ, ਉਹ ਲੱਗੂਗਾ ਤਿੰਨ ਚਾਰ ਦਿਨਾਂ ਨੂੰ ਵਾਢਾ ਜੀ, ਸਹੀ ਵੱਡੀ ਹੋ ਗਈ। ਠੀਕ ਹੈ ਮਿੱਤਰੋ, ਤੇ ਆਪਾਂ ਵੱਢੀ ਜਾਂਦੇ ਅੱਜ, ਦੇਖ ਲਓ ਫਿਰ ਕੀ ਕੰਮ ਕਰਦੇ ਹੁੰਦੇ ਅਸੀਂ, ਸਾਰੇ ਕੰਮ ਦਿਖਾਉਣੇ ਤੁਹਾਨੂੰ। ਹੁਣ ਖਿੱਚੀ ਆਉਣਾ ਕੰਮ, ਰੂਟੀਨ 'ਚ ਬਲੌਗ ਆਇਆ ਕਰਨਗੇ ਆਪਣੇ ਹੁਣ ਮਿੱਤਰੋ, ਠੀਕ ਹੈ। ਪਹਿਲਾਂ ਰੁਕ ਰੁਕ ਕੇ ਆਉਂਦੇ ਸੀਗੇ ਥੋੜ੍ਹੇ ਥੋੜ੍ਹੇ ਦਿਨ ਬਾਅਦ, ਹੁਣ ਆਪਾਂ ਸਪੀਡ ਵਧਾਤੀ ਆ ਆਪਦੀ, ਖਿੱਚੀ ਆਊ ਕੰਮ ਨੂੰ। ਹੁਣ ਤਾਂ ਬਸ ਮੈਂ ਹੀ ਕਹੂੰਗਾ ਵੀ ਖਿੱਚ ਦਿਓ ਕੰਮ ਜਿੰਨਾ ਖਿੱਚੀਦਾ, ਠੀਕ ਹੈ। ਇੱਧਰ ਦੇਖ ਲਓ, ਇੱਥੇ ਇੱਕ ਆ ਗਿਆ, ਦੇਖੀ ਚੱਲੇ ਇੱਧਰ ਨੂੰ ਮੁੜ ਕੇ ਸਾਰਾ ਸਾਰਾ ਦੇਖੀ ਜਾਊਗਾ ਨਾ। ਦੱਸ ਦੇ ਵਧੀਆ ਯਾਰ ਕਮੈਂਟ, ਆਵਾਜ਼ ਬੂਝ ਨਾ ਆਵੇ ਤਾਂ ਕਈ ਵਾਰ ਦੱਸ ਦਿਆ ਕਰੋ ਕਮੈਂਟ ਕਰਕੇ, ਬਾਈ ਆਵਾਜ਼ ਨਹੀਂ ਆਉਂਦੀ। ਤੇ ਆਪਣਾ ਕੰਮ ਚੱਲੀ ਜਾਊਗਾ, ਰੂਟੀਨ 'ਚ ਬਲੌਗ ਆਇਆ ਕਰਨਗੇ ਸਾਰੇ।
ਜੀ ਮਿੱਤਰੋ, ਕੀ ਹਾਲ ਚਾਲ ਹੈ? ਤੇ ਦਵਾ ਦਵਾ ਵੱਢੀ ਨੂੰ ਟਾਈਮ ਬਹੁਤ ਲੱਗ ਜਾਂਦਾ ਲੱਦਣ ਤੇ, ਠੀਕ ਹੈ ਮਿੱਤਰੋ, ਦਵਾ ਦਵਾ ਵੱਢਣਾ ਪੈਂਦਾ, ਉੱਥੇ ਹੀ ਹੋ ਜਾਂਦਾ ਟਾਈਮ ਫੇਰ ਉਨਾ ਹੀ। ਕਦਰਾਂ ਕਮਾਈਆਂ ਵੱਲੋਂ ਹਾਂ ਹਾਂ ਜੀ ਮਿੱਤਰੋ, ਵੱਢੀ ਜਾਂਦੇ ਹਾਂ ਆਪਾਂ ਪੱਠੇ ਪੱਠੇ ਪੱਠੇ। ਦੇਖ ਲਓ ਮਿੱਤਰੋ, ਦੇਖ ਲਓ, ਪੱਠੇ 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 ਹੋਈ ਜਾਂਦੇ ਨੇ। ਚੱਕੋ ਵੀ ਹੁਣ ਸਿੱਟੋ, ਕੰਮ ਚੱਲੂ। ਕੁੱਤੇ ਹੀ ਬੜੇ ਆ, ਇੱਕ ਤਾਂ ਮੈਂ ਨਿਕਲਿਆ ਹੁੰਦਾ, ਪਤਾ ਨਹੀਂ ਕਿੱਥੋਂ ਨਿਕਲਿਆ ਹੁੰਦਾ, ਕਿੱਧਰ ਦੀ ਕਿੱਧਰ। ਆਪਣੇ ਵਾਲੇ ਪਾਸੇ ਬਹੁਤ ਆ, ਉੱਧਰ ਆੜ ਤੇ ਉੱਤੇ ਤੁਰੇ ਫਿਰਦੇ ਨੇ। ਬਾਕੀ ਤੁਸੀਂ ਵਿਊ ਨਹੀਂ ਕਰਦੇ ਤਾਂ ਵਿਊ ਨਹੀਂ ਦਿੰਦੇ ਹੈਂ, ਨਾ ਕੋਈ ਲਾਈਕ ਕਰਦਾ, ਨਾ ਕੋਈ ਸਬਸਕ੍ਰਾਈਬਰ ਕਰਦਾ। ਲਾਂਭਾ ਤੁਹਾਡੇ ਸਿਰ 'ਤੇ ਭਰਾਵੋ, ਸਾਰੇ ਸਾਰਿਆਂ ਦੇ ਸਿਰ 'ਤੇ ਲਾਂਭੇ ਹੈ। ਜੇ ਮੈਨੂੰ ਮੇਰੀ ਵੀਡੀਓ ਨਹੀਂ ਕੋਈ ਪਸੰਦ ਕਰਦਾ, ਫਿਰ ਕੀ ਹੋ ਜੂਗਾ ਜੇ ਇੱਕ ਮਿਲੀਅਨ ਲੱਗ ਜੂਗੀ ਤਾਂ ਮੇਰਾ ਕੋਈ ਰੁਜ਼ਗਾਰ ਚੱਲ ਜੂਗਾ, ਹੈਂ, ਮੇਰਾ ਵਾਚ ਟਾਈਮ ਪੂਰਾ ਹੋ ਜੂਗਾ, ਇੱਕ ਮਿਲੀਅਨ ਲੱਗ ਜੂਗਾ। ਫਿਰ ਉਸ ਤੋਂ ਬਾਅਦ ਨਜ਼ਾਰੇ ਹੀ ਨਜ਼ਾਰੇ ਉਸ ਤੋਂ ਬਾਅਦ ਫਿਰ। ਪਰ ਉਹ ਤੁਸੀਂ ਕੰਮ ਕਰ ਨਹੀਂ ਦਿੰਦੇ, ਕਰਦੇ ਨਹੀਂ ਹੈ ਨਾ। ਇੱਕ ਤਾਂ ਕੈਮਰਾ ਤਾਂ ਹੋ ਜਾਂਦਾ ਗਾ, ਹੋਰ ਤਾਂ ਕੋਈ ਚੱਕਰ ਨਹੀਂ। ਕੀ ਪੱਠੇ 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 ਹੋਈ ਜਾਂਦੀ ਹੈ, ਪੱਠੇ ਪੱਠੇ, ਠੀਕ ਹੈ। ਪੱਠੇ ਕੁਤਰ ਲਓ, ਪੱਠੇ ਵੱਢ ਲਵੋ, ਆਹੀ ਕੁਛ ਹੋਈ ਜਾਂਦਾ। ਸੁਬਾਹ ਖੜ੍ਹ ਗਿਆ, ਪੱਠੇ ਪੱਠੇ ਹੋਈ ਜਾਂਦੀ ਹੈ। ਤੇ ਬਾਪੂ ਨੂੰ ਲਿਆਉਣਾ ਸੀ, ਉਹ ਬੜੀਆਂ ਗਾਲਾਂ ਕੱਢਦਾ, ਉਹਨੇ ਸੁਣਾਉਣਾ ਤੁਹਾਨੂੰ ਗੱਲਾਂ, ਪਰ ਉਹਨੂੰ ਲਿਆਉਂਗਾ ਇੱਕ ਮਿਲੀਅਨ ਤੋਂ ਬਾਅਦ। ਉੱਦਣ ਵੀ ਆਖਿਆ ਨਾ ਪਿਛਲੀ ਵੀਡੀਓ 'ਚ ਵੀ, ਮਾਂ ਪਿਓ ਆਊਗਾ ਇੱਕ ਮਿਲੀਅਨ ਤੋਂ ਬਾਅਦ, ਜਿੱਦਣ ਇੱਕ ਮਿਲੀਅਨ ਸਬਸਕ੍ਰਾਈਬਰ ਤੇ ਇੱਕ ਮਿਲੀਅਨ ਵਿਊ ਹੋਣ ਲੱਗ ਗਈ, ਫਿਰ ਵੇਖਿਓ ਤੁਸੀਂ ਰੌਣਕਾਂ ਹੀ ਰੌਣਕਾਂ ਹੋਣਗੀਆਂ। ਓਨਾ ਚਿਰ ਕੋਈ ਕੁਛ ਨਹੀਂ ਕਹਿ ਸਕਦਾ ਕੀ ਹੋ ਸਕਦਾ।
ਪੱਠੇ ਪੱਠੇ। ਤੇ ਬਾਕੀ ਯਾਰ ਖਿੱਚੋ ਕੰਮ ਇੱਦਾਂ ਕਿੱਦਾਂ ਚੱਲਣਾ ਆਪਣਾ ਕੰਮ, ਖਿੱਚੋ ਥੋੜ੍ਹਾ ਜਿਹਾ। ਤੇ ਅੱਜ ਅੱਜ ਜਾਣਾ ਸੀਗਾ ਮਲੋਟ, ਇੱਥੇ ਜਿਹੜਾ ਟੰਗੀ ਦਾ ਨਹੀਂ ਹੁੰਦਾ ਇੱਥੇ ਕਾਲਰ 'ਚ ਬਲੂਟੁੱਥ ਆ, ਆਵਾਜ਼ ਆਈ ਜਾਵੇ। ਹੁਣ ਹੁਣ ਮੈਂ ਜਿਵੇਂ ਉਹ ਉੱਥੇ ਜਾਣਾ, ਉੱਥੇ ਵਧੀਆ ਆਵਾਜ਼ ਆਈ ਜਾਇਆ ਕਰੂ, ਐਂ ਲਿਆਉਣਾ ਪਊਗਾ ਆਪਾਂ ਨੂੰ, ਹੈ ਹੀ ਨਹੀਂ ਆਪਣੇ ਕੋਲੇ। ਲੈ ਕੇ ਆਉਣਾ ਸੀਗਾ, ਮੈਂ ਗੱਲ ਕਰੀ ਬੈਠਾ, ਮੈਂ ਮੈਂ ਆਉਣਾ ਵੀ ਲੈਣ ਅਤੇ ਜਾਣਾ ਸੀਗਾ। ਫਿਰ ਮੁੰਡੇ ਨੂੰ ਵੀ ਆਖਿਆ, ਦੋਸਤ ਨੂੰ ਆ, ਕੱਲ੍ਹ ਆਇਆ ਸੀ ਮੇਰਾ ਫਰੈਂਡ, ਅਤੇ ਠੀਕ ਹੈ, ਉਹਨੂੰ ਆਖਿਆ ਸੀ ਵੀ ਲੈ ਕੇ ਆਉਣਾ ਯਾਰ, ਉਹਦੇ ਬਿਨਾਂ ਸਰਦਾ ਨਹੀਂ ਗਾ। ਪੈਸੇ ਤਾਂ ਮੈਂ ਵਾਧੂ ਲਾਈ, ਪੈਸੇ ਤਾਂ ਮੈਂ ਲਾ ਦੂੰ, ਕੰਮ ਬਣੇ ਵੀ ਫੇਰ ਹੀ ਆ ਨਾ। ਆਵਾਜ਼ ਬਿਨਾਂ ਦਿੱਕਤ ਆਉਂਦੀ ਹੈ ਕਈ ਚੈਨਲਾਂ 'ਤੇ, ਦੂਜੇ ਚੈਨਲ 'ਤੇ ਵੀ ਆਉਂਦੀ ਟਰੈਕਟਰ ਵਾਲੇ ਦੇ, ਉਹ ਕਹਿੰਦੇ ਭਰਾਵੋ ਬਈ ਆਵਾਜ਼ ਨਹੀਂ ਆਉਂਦੀ ਬਈ ਤੇਰੀ ਵੀਡੀਓ 'ਚ। ਆਵਾਜ਼ ਕੀ ਬੋਲੀ ਉਹ ਨਹੀਂ ਵੜ ਜਾਂਦਾ, ਮੈਂ ਮੋਬਾਇਲ ਸੁਣਦਾ ਹੀ ਨਹੀਂ। ਠੀਕ ਹੈ, ਇਸ ਲਈ ਲੈ ਕੇ ਆਉਣੇ ਆਪਾਂ, ਉਹ ਵੀ ਦਿਖਾਵਾਂਗੇ ਤੁਹਾਨੂੰ। ਅਤੇ ਹੁਣ ਆਪਾਂ ਇੱਥੇ ਐਂਡ ਕਰ ਦਈਏ ਥੋੜ੍ਹਾ ਜਿਹਾ, ਫਿਰ ਲਾਦੇ ਦਾ ਦਿਖਾ ਦਾਂਗੇ ਤੁਹਾਨੂੰ ਕਿੱਥੇ ਲੈ ਕੇ ਜਾਂਦੇ ਹਾਂ। ਆਪਣਾ ਆਪਾਂ ਲੈ ਕੇ ਜਾਣਾ ਉਹ ਉੱਥੇ, ਉਹ ਟਰੈਕਟਰ ਖੜ੍ਹਾ ਜਿਹੜਾ ਆਪਣਾ ਦਿਸ ਗਿਆ, ਉੱਥੇ ਲੈ ਕੇ ਜਾਣਾ, ਐਂ ਦੀ ਜਾਵਾਂਗੇ ਇੱਧਰ ਦੀ। ਅਤੇ ਇੰਨੇ ਕੁ ਪੱਠੇ ਵੱਢ ਲਏ ਆਪਾਂ, ਬਾਕੀ ਵੱਢੀ ਜਾਂਦੇ ਹਾਂ। ਠੀਕ ਹੈ, ਅਤੇ ਪੱਠੇ ਪੱਠੇ ਵੱਢ ਲਓ, ਪੱਠੇ ਪੱਠੇ ਕਰੀਏ, ਪੱਠੇ ਪੱਠੇ ਵੱਢ ਲਓ, ਪੱਠੇ ਵੱਢੀ ਜਾਂਦੇ ਆ। ਹੋਰ ਤਾਂ ਕੀ, ਅਮਰੂਦ ਹੀ ਅਮਰੂਦ ਆ ਮਿੱਤਰੋ, ਦੇਖਣੇ ਅਮਰੂਦਾਂ ਦੇ ਬੂਟੇ ਇੱਥੇ ਸਾਰੇ, ਆਹ ਸਾਰੇ ਅਮਰੂਦਾਂ ਦੇ ਬੂਟੇ ਲੱਗੇ ਪਏ ਆ। ਜੇ ਕਿਸੇ ਨੇ ਖਾਣੇ ਆ ਤਾਂ ਆ ਜਾਓ ਬਈ, ਮੇਰੇ ਵੱਲੋਂ ਖੁੱਲ੍ਹੀ ਛੁੱਟੀ ਹੈ ਨਾ, ਪਰ ਇਹ ਠੇਕੇ ਦਿੱਤੇ ਵੇ, ਆਪਣੇ ਨਹੀਂ ਗੇ। ਜੇ ਆਪਣੇ ਹੁੰਦੇ ਫਿਰ ਤੁਹਾਨੂੰ ਕਹਿ ਦਿੰਦਾ ਬਈ ਆ ਜਾਓ। ਅਤੇ ਓਕੇ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਬ ਤੱਕ ਲਈ ਬਣੇ ਰਹੋ ਹਮਾਰੇ ਚੈਨਲ ਕੇ ਸਾਥ। ਤੁਹਾਨੂੰ ਆਖਣਾ ਚੌੜ ਮੈਂ ਕਰੀ ਜਾਇਆ ਕਰਨੀ, ਕੁਛ ਨਾ ਕੁਛ ਡਿਫਰੈਂਟ ਪਾਉਣ ਦੀ ਕੋਸ਼ਿਸ਼ ਕਰਿਆ ਕਰਨੀ ਆਪਾਂ। ਓਕੇ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਵ you love you ਸਾਰਿਆਂ ਨੂੰ ਜਿਹੜੇ ਮੈਨੂੰ ਚਾਹੁੰਦੇ ਆ। ਠੀਕ ਹੈ, ਓਕੇ ਬਾਏ ਮਿੱਤਰੋ, ਮਿਲਦੇ ਹਾਂ ਅਗਲੇ ਬਲੌਗ 'ਚ। ਨੀਰਾ ਵੱਢ ਲਗੇ, ਤੁਸੀਂ ਤਾਂ ਵਿਹਲੇ ਹੈਗੇ ਆ ਯਾਰ, ਹੈ ਨਾ, ਮੇਰੇ ਵਰਗਾ ਕੰਮ ਧੰਦੇ ਵਾਲਾ ਬੰਦਾ। ਓਕੇ ਬਾਏ। ਅਵੇ ਨਾਮ ਵੀ ਲਿਖ ਛੱਡਿਆ ਦਾਤੀਆਂ 'ਤੇ, ਕਰਾਈ ਵਾਲਾ ਪਿੰਡ, ਰਾਜ ਸਿੰਘ, ਮੇਰਾ ਨਾਂ ਕੇ 'ਤੇ ਪੈਂਦਾ, ਮੇਰੇ ਡੈਡੀ ਦਾ ਨਾਂ ਆਰ 'ਤੇ ਪੈਂਦਾ, ਸਿੰਘ ਕਰਾਈ ਵਾਲਾ।